ਕੰਮ ਕਰਨ ਲਈ ਪਤਾ ਨਹੀਂ ਕਿੱਥੇ ਨਿੱਕਾ ਗਿਆ, ਅਜੇ ਤੱਕ ਘਰ ਨਹੀਂ ਵੜਿਆ, ਸਵੇਰ ਦਾ ਜਿਉਂ ਨਿਕਲਿਆ। ਤੂੰ ਘਰ ਤੇ ਵੇਖ ਆਣ ਕੇ ਵੀ ਘਰ ਕੀ ਆ ਕੀ ਨਹੀਂ ਆ, ਆਪਣਾ ਕੋਈ ਕੰਮ ਦਾ ਪਤਾ ਕਰ। ਕੋਈ ਸਿਰ ਪਤਾ ਨਹੀਂ ਹੈਗਾ ਉਹ ਮੁੰਡੇ ਨੂੰ। ਵੱਡਾ ਤੇ ਆਪਣਾ ਕੰਮ ਕਾਰ ਚ ਸੈੱਟ ਆ, ਨਿੱਕੇ ਨੂੰ ਕੋਈ ਪਰਵਾਹ ਨਹੀਂ ਆ ਵੀ ਮੇਰਾ ਪਿਓ ਗਾਲਾਂ ਕੱਢੂਗਾ ਜਾਂ ਨਹੀਂ ਕੱਢੂਗਾ। ਕੋਈ ਅਕਲ ਨਹੀਂ ਹੈਗੀ, ਕੰਮ ਕਰਾਂ ਕਿ ਨਾ ਕਰਾਂ ਕੋਈ। ਪ੍ਰਿੰਸ।
ਹਾਂਜੀ, ਦੱਸੋ।
ਉਹ ਰੋਬਨ ਦਾ ਪਤਾ ਤੈਨੂੰ ਕੋਈ ਕਿੱਥੇ ਆ ਕਿੱਥੇ ਨਹੀਂ ਆ?
ਮੈਂ ਕਿਹੜਾ ਦੱਸਾਂ, ਉਹ ਆਪੇ ਆਪਣੇ ਦੋਸਤਾਂ ਨਾਲ ਘੁੰਮਦਾ ਫਿਰਦਾ ਰਹਿੰਦਾ।
ਤੂੰ ਤਾਂ ਆਪਣੇ ਕੰਮ ਕਾਰ ਚ ਸੈੱਟ ਹੋ ਗਿਆ, ਉਹਨੂੰ ਵੀ ਕੋਈ ਕੰਮ ਕਾਰ ਦਾ ਪਤਾ ਕਰ ਦੇ।
ਮੈਂ ਕੰਮ ਕਾਰ ਦਾ ਕੀ ਪਤਾ ਕਰਾਂ, ਫਿਲਹਾਲ ਲਈ ਬੈਠੋ ਤਾਂ ਸਹੀ ਤੁਸੀਂ।
ਉਹ ਬਹਿ ਤੇ ਜਾਨੀ ਆ, ਤੇ ਡੈਡੀ ਆ ਗਿਆ ਨਾ ਫਿਰ ਉਹਨਾਂ ਨੇ ਬੋਲਣਾ ਆ, ਇਹ ਤਾਂ ਘੁੰਮਦਾ ਫਿਰਦਾ ਰਹਿੰਦਾ, ਕੰਮ ਕਾਰ ਕੋਈ ਨਹੀਂ ਕਰਦਾ ਇਹ।
ਵਿੱਕੀ ਦਾ ਤਾਂ ਖਹਿੜਾ ਨਹੀਂ ਛੱਡਦਾ, ਉਹਨੇ ਕੰਮ ਕਾਰ ਕੀ ਸਿੱਖਣਾ? ਜਦੋਂ ਉਹਨੂੰ ਲੈ ਕੇ ਜਾਣਾ ਨਾਲ ਹੀ, ਉਹ ਆ ਜਾਂਦਾ ਫਿਰ ਕੋਈ ਬਹਾਨਾ ਲਾ ਕੇ।
ਆ ਤੇ ਜਾਂਦਾ ਆ, ਤੇ ਚੱਲ ਤੂੰ ਉਹਨੂੰ ਪਿਆਰ ਨਾਲ ਬਹਿ ਕੇ ਸਮਝਾ ਤੇ ਸਹੀ ਇੱਕ ਵਾਰੀ।
ਬਹੁਤ ਵਾਰ ਸਮਝਾਇਆ ਵਾ, ਉਹ ਨਹੀਂ ਸਮਝਦਾ, ਹੁਣ ਮੈਂ ਕੀ ਕਰਾਂ, ਉਹਨੂੰ ਰੱਸੀ ਪਾ ਕੇ ਬਿਠਾ ਲਾਂ?
ਤੂੰ ਆਪਣੇ ਕੋਲ ਹੀ ਉੱਥੇ ਵੇਖ ਲੈ, ਕੰਮ ਤੇ ਸੈੱਟ ਕਰਕੇ ਵੇਖ ਲੈ ਜੇ ਹੁੰਦਾ ਤੇ।
ਨਹੀਂ, ਏਦਾਂ ਹੋਣਾ ਨਹੀਂ। ਜਾਂ ਤਾਂ ਤੁਸੀਂ ਏਦਾਂ ਕਰੋ, ਮੇਰੀ ਇੱਕ ਗੱਲ ਮੰਨੋ।
ਹਾਂ, ਦੱਸ।
ਇਹਨੂੰ ਮਾਮੇ ਘਰੇ ਭੇਜ ਦਿਓ, ਮਾਮੇ ਹੋਣਾਂ ਦਾ ਕੰਮ ਵਧੀਆ ਵਾ।
ਹਾਂ।
ਸੋਚੋ ਜਰਾ।
ਵਧੀਆ ਤੇ ਹੈਗਾ, ਫਿਰ ਮਾਮੇ ਨੂੰ ਫੋਨ ਕਰਕੇ ਮੈਂ ਪੁੱਛੂਗੀ ਇਸ ਤਰ੍ਹਾਂ।
ਪਹਿਲਾਂ ਇੱਕ ਵਾਰੀ ਪੁੱਛ ਲਓ, ਰੱਖਦੇ ਵੀ ਆ ਕਿ ਨਹੀਂ।
ਹਾਂ, ਉਹ ਤੇ ਮੈਨੂੰ ਪੁੱਛਣਾ ਪਊਗਾ, ਫੇਰ ਹੀ ਇਹ ਗੱਲ ਬਣੂਗੀ।
ਹਾਂ, ਕਿਉਂਕਿ ਜੇ ਸਾਡੇ ਹਾਲਾਤ ਮੈਨੂੰ ਨਹੀਂ ਲੱਗਦਾ ਉਹ ਵੀ ਰੱਖਣਗੇ।
ਇਹ ਤਾਂ ਗੱਲ ਤੇਰੀ ਠੀਕ ਹੈ, ਕੰਮ ਕਾਰ ਕਰਕੇ ਤੇ ਰਾਜੀ ਨਹੀਂ ਹੈਗਾ।
ਹਾਂ, ਤੁਸੀਂ ਪੁੱਛੋ ਫਿਰ ਫੋਨ ਕਰਕੇ।
ਮਾਮੇ ਤੇਰੇ ਨੂੰ ਫੋਨ ਕਰਕੇ ਪੁੱਛਣੀ ਆ।
ਠੀਕ ਆ।
ਮੈਂ ਕਿਹਾ ਪਾਣੀ ਪੁੱਤ ਲਿਆ, ਮੇਰੀ ਦਵਾਈ ਲਿਆ, ਮੈਂ ਖਾ ਲਾਂ।
ਠੀਕ ਹੈ। ਹੈਲੋ ਮੰਮਾ।
ਦਵਾਈ ਮੇਰੀ।
ਹੈਲੋ।
ਏਦਾਂ ਕਰ, ਚਾਹ ਘੁੱਟ ਬਣਾ ਲਈ ਹੁਣ।
ਠੀਕ ਹੈ, ਤੁਸੀਂ ਪੀਓਗੇ?
ਨਹੀਂ, ਮੈਂ ਚਾਹ ਨਹੀਂ ਪੀਣੀ।
ਠੀਕ।
ਚੱਲ ਫੇਰ ਵੀ ਕਿਤੇ ਕੰਮ ਕਾਰ ਦਾ ਪਤਾ ਕਰ ਲਾ, ਤੇਰੇ ਮਾਮੇ ਨੂੰ ਮੈਂ ਪੁੱਛ ਲੈਨੀ ਆ। ਜੇ ਤੇਰਾ ਮਾਮਾ ਮੰਨਦਾ ਠੀਕ ਆ, ਨਹੀਂ ਤੇ ਫਿਰ ਤੂੰ ਤਾਂ ਕਿਤੇ ਇੱਧਰ ਇਹਨੂੰ ਕੰਮ ਤੇ ਲਵਾਉਣਾ ਹੀ ਪੈਣਾ ਪੁੱਤ।
ਮੈਂ ਦੇਖਦਾ ਹਾਂ, ਮੰਨ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਮਾਮੇ ਕੋਲ ਹੀ ਆ ਇੱਕ ਆਪਸ਼ਨ।
ਹਾਂ, ਮਾਮੇ ਤੇਰੇ ਕੋਲ ਤੇ ਫਿਰ ਮੈਂ ਗੱਲ ਕਰਦੀ, ਉਹਦਾ ਤਾਂ ਕੰਮ ਸੈੱਟ ਆ। ਹੁਣ ਤਾਂ ਮੈਂ ਕਹਿੰਨੀ ਆ ਤੇ ਫਿਰ ਕੀ ਪਤਾ ਰੱਖ ਹੀ ਲਵੇ ਉਹ।
ਦੇਖ ਲਓ ਫਿਰ, ਜਿਵੇਂ ਸਹੀ ਲੱਗਦਾ ਕਰ ਲਓ।
ਹਾਂਜੀ, ਕੀ ਗੱਲਾਂ ਕਰਕੇ ਆਏ ਮੰਮੀ ਨਾਲ?
ਮੈਂ ਕੁਛ ਨਹੀਂ ਗੱਲ ਕੀਤੀ ਆ।
ਮੇਰੀ ਗੱਲ ਸੁਣ ਲਓ, ਰੋਬਿਨ ਨੂੰ ਲੈ ਕੇ ਜਾ ਰਹੇ ਤੁਸੀਂ ਦੁਬਾਰਾ ਕੰਮ ਤੇ? ਮੈਂ ਪਹਿਲਾਂ ਹੀ ਕਹਿਤਾ ਵਾ, ਰੋਬਿਨ ਨਹੀਂ ਜਾਊਗਾ ਤੁਹਾਡੇ ਨਾਲ ਕੰਮ ਤੇ, ਕੰਮ ਕੁਮ ਕਰਦਾ ਨਹੀਂ, ਤੁਹਾਡੀ ਬੇਇੱਜ਼ਤੀ ਵੀ ਕਰਾਊਗਾ ਨਾਲੇ।
ਮੈਂ ਉਹਨੂੰ ਕਿੱਥੇ ਲੈ ਕੇ ਜਾ ਰਿਹਾ? ਮੰਮੀ ਨੂੰ ਸਮਝਾਇਆ ਕਿ ਮਾਮੇ ਘਰੇ ਲੈ ਕੇ ਜਾਣ ਉਹਨੂੰ।
ਹਾਂ, ਸਿੱਧੀ ਜਿਹੀ ਗੱਲ ਹੈ। ਤੇ ਆਪਣੇ ਨਾਲ ਤੁਸੀਂ ਬਿਲਕੁਲ ਨਹੀਂ ਲੈ ਕੇ ਜਾਣਾ ਉਹਨੂੰ।
ਇਹੀ ਤਾਂ ਸਮਝਾ ਰਿਹਾ ਵਾ ਉਹਨਾਂ ਨੂੰ।
ਫਿਰ ਕੀ ਕਹਿੰਦੇ ਨੇ?
ਕਹਿੰਦੇ ਕੋਈ ਗੱਲ ਨਹੀਂ, ਅਸੀਂ ਮਾਮੇ ਨਾਲ ਗੱਲ ਕਰਦੇ ਆਂ। ਮੈਂ ਕਿਹੜਾ ਲੈ ਕੇ ਜਾ ਰਿਹਾ ਅੱਗੇ ਉਹਨਾਂ ਨੂੰ?
ਤੁਸੀਂ ਮੇਰੇ ਤੋਂ ਲਿਖਵਾ ਲਓ, ਉਹਨੇ ਉੱਥੇ ਵੀ ਨਹੀਂ ਕੰਮ ਕਰਨਾ, ਦੇਖ ਲਿਓ ਤੁਸੀਂ।
ਜੇ ਇੱਥੇ ਨਹੀਂ ਕੀਤਾ ਤਾਂ ਉੱਥੇ ਕਰ ਲੂਗਾ ਤੈਨੂੰ ਲੱਗਦਾ?
ਉਹੀ ਤਾਂ ਗੱਲ ਹੈ, ਮੰਮੀ ਪਤਾ ਨਹੀਂ ਸਮਝਦੇ ਹੀ ਨਹੀਂ ਹੈਗੇ।
ਕੋਈ ਗੱਲ ਨਹੀਂ, ਠੰਡੀ ਹੋ ਤੂੰ, ਚਾਹ ਦਾ ਕੱਪ ਬਣਾ ਕੇ ਲਿਆ, ਕੁਛ ਨਹੀਂ, ਦੇਖ ਸਭ ਕੁਝ ਦੇਖਿਆ ਜਾਊਗਾ, ਟੈਨਸ਼ਨ ਕਿਉਂ ਲੈਣੀ ਹੈ?
ਠੀਕ ਹੈ, ਬਸ ਕਹਿਤਾ ਮੈਂ।
ਹਾਂ, ਜਾ ਤੂੰ ਚਾਹ ਬਣਾ ਕੇ ਲੈ ਕੇ ਆ।
ਮੰਮੀ, ਕੀ ਗੱਲ ਤੇ ਲੰਮੇ ਪਏ ਜੇ?
ਲੰਮੇ ਨੂੰ ਪਵਾਂ ਤਾਂ ਹੋਰ ਕੀ ਕਰਾਂ?
ਕੀ ਹੋ ਗਿਆ?
ਤੇਰੀ ਟੈਨਸ਼ਨ ਆ, ਕੋਈ ਕੰਮ ਕਾਰ ਨਹੀਂ ਤੈਨੂੰ ਮਿਲਦਾ ਪਿਆ।
ਮੇਰੀ ਕਾਹਦੀ ਟੈਨਸ਼ਨ ਆ ਯਾਰ ਤੁਹਾਨੂੰ?
ਟੈਨਸ਼ਨ ਤੇ ਹੁੰਦੀ ਆ, ਹੁਣ ਤੂੰ ਪੜ੍ਹ ਲਿਖ ਲਿਆ ਵਾ ਤੇ ਕੰਮ ਕਾਰ ਕੋਈ ਕਰ ਨਹੀਂ ਡਿਆ ਤੇ ਵਿਹਲਾ ਘੁੰਮਦਾ ਰਹਿੰਦਾ ਹੈ।
ਯਾਰ ਮੰਮੀ, ਮੈਂ ਹੁਣ ਡਿਗਰੀ ਕਰ ਲਈ ਹੈ ਤੇ ਮੈਂ ਹੁਣ ਆਪਣੇ ਲਈ ਨੌਕਰੀ ਲੱਭਦਾ ਪਿਆ, ਨਹੀਂ ਲੱਭਦੀ, ਇਹ ਚ ਮੇਰਾ ਕੀ ਕਸੂਰ ਆ?
ਨੌਕਰੀ ਚੱਲ ਮਿਲ ਜੂਗੀ, ਕੋਈ ਗੱਲ ਨਹੀਂ, ਕੋਈ ਕੰਮ ਕਾਰ ਹੋਰ ਹੀ ਕਰ ਲਾ ਓਨਾ ਚਿਰ।
ਕੀ ਕਰਾਂ ਮੈਂ, ਤੁਸੀਂ ਦੱਸ ਦਿਓ ਮੈਨੂੰ, ਮੈਂ ਤਾਂ ਹੁਣ ਜਾਣਾ ਹੀ, ਮੈਨੂੰ ਨਹੀਂ ਮਿਲਦਾ ਕੰਮ।
ਮੈਂ ਤੇਰੇ ਮਾਮੇ ਨਾਲ ਗੱਲ ਕਰਾਂ ਫਿਰ?
ਦੇਖ ਲਓ, ਜਿੱਦਾਂ ਤੁਹਾਡੀ ਮਰਜ਼ੀ ਆ।
ਉਹਦੇ ਨਾਲ ਓਨਾ ਚਿਰ ਕੰਮ ਸਿੱਖ ਲੈ ਕੋਈ, ਤੇ ਉਹਨਾਂ ਦਾ ਕੰਮ ਕਾਰ ਆਪਣਾ ਹੈਗਾ, ਗੈਰਜ ਹੈਗੀ ਉਹਨਾਂ ਦੀ ਆਪਣੀ।
ਚਲੋ, ਜਿੱਦਾਂ ਤੁਸੀਂ ਕਹੋਗੇ, ਤੁਹਾਡਾ ਕਿਆ ਸਿਰ ਮੱਥੇ।
ਹਾਂ, ਮੈਂ ਫਿਰ ਗੱਲ ਕਰਦੀ ਤੇਰੇ ਮਾਮੇ ਨਾਲ ਤੇ ਫਿਰ ਉੱਥੇ ਜਾ ਕੇ ਵੇਖ ਲੈ ਤੂੰ, ਉਹਦੇ ਕੋਲ ਕੰਮ ਸਿੱਖ ਲੈ ਜੇ ਤੇਰੇ ਪੱਲੇ ਪੈਂਦਾ ਤਾਂ।
ਕੋਈ ਗੱਲ ਨਹੀਂ, ਤੁਸੀਂ ਕਰ ਲਓ ਪਤਾ, ਫਿਰ ਮੈਂ ਚੱਲ ਜੂੰਗਾ।
ਹਾਂ, ਚੱਲ ਏਦਾਂ ਕਰ ਲੈ ਫਿਰ, ਮੈਂ ਉਹਨੂੰ ਫੋਨ ਕਰਕੇ ਨਾ ਤੇ ਪੁੱਛ ਲੈਣੀ।
ਠੀਕ ਹੈ, ਠੀਕ ਹੈ।
ਹਾਂ।
ਚਲੋ।
ਚਾਹ ਕਹੀ ਸੀ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਮੈਗੀ ਬਣਾ ਕੇ ਦਿੰਨੀ ਆ, ਨਾਲੇ ਚਾਹ ਪੀਵਾਂਗੇ, ਨਾਲੇ ਮੈਗੀ ਖਾਵਾਂਗੇ।
ਭਾਬੀ, ਚਾਹ ਬਣਾਉਂਦੇ ਪਏ ਤੁਸੀਂ?
ਹਾਂ, ਧਰੀ ਹੋਈ ਹੈ, ਜਾ ਤੂੰ, ਮੈਂ ਲਿਆਉਣੀ ਆ।
ਨਹੀਂ, ਮੈਂ ਕਿਹਾ 10 ਮਿੰਟ ਹੋ ਗਏ, ਪੁੱਛਣਾ ਭਾਬੀ ਨੂੰ ਜਾ ਕੇ।
ਧਰੀ ਹੋਈ ਹੈ, ਲਿਆਉਣੀ ਆ ਮੈਂ।
ਆ ਮੈਗੀ ਵੀ ਬਣਾ ਰਹੇ ਤੁਸੀਂ?
ਬਣਾ ਤਾਂ ਰਹੀ ਹੈ, ਪਰ ਤੇਰੇ ਭਾਜੀ ਵਾਸਤੇ ਬਣਾ ਰਹੀ ਹੈ, ਇੱਕੋ ਪੈਕੇਟ ਪਿਆ ਸੀ।
ਦੇ ਦਿਓ, ਮੈਨੂੰ ਤਾਂ ਮੈਗੀ ਸਵਾਦ ਹੀ ਬੜੀ ਲੱਗਦੀ ਆ।
ਕੋਈ ਗੱਲ ਨਹੀਂ, ਜੇ ਬਚ ਗਈ ਦੇ ਦਾਂਗੇ ਤੈਨੂੰ। ਮੈਗੀ ਦਵਾਂ ਇਹਨੂੰ ਮੈਂ। ਕਿੱਦਾਂ ਕੜਾਈ 'ਚ ਨਿਗਾਹ ਟਿਕਾਈ ਸੀ ਇਹਨੇ। ਅਸੀਂ ਤਾਂ ਪਹਿਲਾਂ ਆਪਣੀ ਖਾਵਾਂਗੇ, ਫਿਰ ਇਹਨੂੰ ਦੇਵਾਂਗੇ ਜੇ ਬਚ ਗਈ ਤਾਂ।
ਇੰਨਾ ਟਾਈਮ ਚਾਹ ਬਣਾਉਣ ਨੂੰ?
ਆਪਣਾ ਸਮਾਨ ਤਾਂ ਫੜ ਲਓ, ਪਹਿਲਾਂ ਹੀ ਬੋਲਣ ਲੱਗ ਗਏ, ਦੱਸੋ।
ਮੋਮਬੱਤੀ ਤੇ ਨਹੀਂ ਚਾਹ ਧਰ ਕੇ ਦਈ ਸੀ।
ਮੈਗੀ ਵੀ ਬਣਾ ਰਹੀ ਸੀ ਤੁਹਾਡੇ ਵਾਸਤੇ, ਕਿ ਖੁਸ਼ ਹੋ ਜਾਓਗੇ ਤੁਸੀਂ।
ਖੁਸ਼ ਹੋਇਆ।
ਤੁਸੀਂ ਇਹ ਦੇਖ ਲਓ ਰੋਬਿਨ ਦੇ ਹਾਲ। ਹਾਲੇ ਮੈਗੀ ਮੈਂ ਰੱਖੀ ਹੋਈ ਹੈ, ਤੁਹਾਡੇ ਵਾਸਤੇ ਬਣਾ ਰਹੀ ਸੀ, ਪਹਿਲਾਂ ਜਾ ਕੇ ਕਹਿਣ ਲੱਗ ਗਏ, ਭਾਬੀ ਮੈਨੂੰ ਵੀ ਦੇ ਦਿਓ।
ਤੂੰ ਦਿੱਤੀ ਨਾ ਤੂੰ?
ਮੈਂ ਸਾਫ਼ ਕਹਿਤਾ, ਮੈਂ ਕਿਹਾ ਜੇ ਬਚ ਗਈ ਤਾਂ ਦਵਾਂਗੀ, ਇੰਨੀ ਕੁ ਰੱਖੀ ਮੇਰੇ ਵਾਸਤੇ, ਆਪੇ ਖਾ ਲੂਗਾ।
ਹਾਂ, ਤੂੰ ਦੇ ਦੀ ਉਹਨੇ ਦੀ।
ਹਾਂ।
ਜ਼ਰੂਰੀ ਆਪਾਂ ਦੇਣੀ ਆ?
ਤੇ ਹੋਰ 10 ਰੁਪਏ ਪੈਕੇਟ ਚ ਕੀ ਆ ਜਾਂਦਾ ਵਾ, ਤੁਸੀਂ ਖੁਦ ਸੋਚੋ।
ਸਾਡੇ ਦੇ ਮਾਂ ਗੁਜ਼ਾਰਾ, ਉਹਨੂੰ ਕਿੱਥੇ ਦੇਣੀ ਆ?
ਮੈਂ ਦੇਣੀ ਨਹੀਂ, ਮੈਂ ਸੋਚਿਆ ਤੁਸੀਂ ਨਾ ਦੇਵਾਂ, ਪਰ ਮੈਂ ਕਿਹਾ ਚਲ ਕੋਈ ਗੱਲ ਨਹੀਂ, ਥੋੜੀ ਕੁ ਦੇ ਦਿੰਨੀ ਆ।
ਚੱਲ ਕੋਈ ਗੱਲ ਨਹੀਂ।
ਪਤਾ ਨਹੀਂ ਕਿੱਥੇ ਬੈਠਾ, ਅੰਦਰ ਹੈ ਕਿ ਬਾਹਰ ਹੈ?
ਬਾਹਰ ਹੀ ਬੈਠਾ ਆ।
ਕੋਈ ਨਾ, ਖਾਓ, ਆਪਾਂ ਤਾਂ ਖਾਈਏ, ਹੁਣ ਦੇ ਦਾਂਗੇ।
ਖਾ ਪੀ ਕੇ ਵੇਲੇ ਇਹਨੇ ਤੈਨੂੰ ਦੇਖ ਲੈਣੇ, ਕਹਿਣਾ ਮੈਨੂੰ ਤਾਂ ਦਿੱਤੀ ਨੀ।
ਹਾਂ, ਸਹੀ ਜਾਵੇ। ਤੁਹਾਡੀ ਫੇਵਰੇਟ ਹੈ ਡਰਾਈ ਫਰੂਟ ਵਾਲੀ, ਕਹਿੰਦੇ ਨਾ ਤੁਸੀਂ ਮੈਨੂੰ।
ਤਾਂ ਹੀ ਟੇਸਟੀ ਆ।
ਖਾਓ ਖਾਓ।
ਮੰਮੀ, ਆਪਾਂ ਮਾਮੇ ਘਰੇ ਕਦੋਂ ਜਾਣਾ ਵਾ?
ਮਾਮੇ ਘਰ ਕਦ ਜਾਣਾ ਤੇਰੇ ਦੇ?
ਮੈਂ ਕਿਹਾ ਉਸ ਤੋਂ ਪਹਿਲਾਂ ਮੈਂ ਵਿੱਕੀ ਹੋਣਾਂ ਨਾਲ ਦਰਬਾਰ ਸਾਹਿਬ ਨਾ ਜਾਵਾਂ।
ਦਰਬਾਰ ਸਾਹਿਬ ਚੱਲ ਜੀਂ ਤੂੰ, ਮੈਂ ਹਾਲੇ ਗੱਲ ਕਰਨੀ ਤੇਰੇ ਮਾਮੇ ਨਾਲ, ਮੈਨੂੰ ਪੁੱਛ ਲੈਣ ਦੇ ਕੀ ਜਵਾਬ ਦਿੰਦਾ ਉਹ।
ਯਾਰ ਤੁਸੀਂ ਹਾਲੇ ਕੱਲ ਹੀ ਜਾਣਾ ਵਾ, ਪਰਸੋਂ ਆ ਜਾਣਾ ਇੱਕ ਦਿਨ ਚ।
ਚੱਲ ਫਿਰ ਮੱਥਾ ਟੇਕ ਕੇ ਆ ਜੀਂ, ਤੇ ਮੈਂ ਤਾਂ ਗੱਲ ਕਰਕੇ ਤੇ ਫਿਰ ਮੈਂ ਤੈਨੂੰ ਉੱਥੇ ਛੱਡ ਕੇ ਆਉਣਾ।
ਅੱਛਾ।
ਚਾਹੇ ਤੂੰ ਕੱਲਾ ਚੱਲ ਜਾ।
ਮੰਮੀ, ਹੁਣ ਦੇਖ ਲੈ, ਮੈਂ ਕਦੋਂ ਦਾ ਬੈਠਾ, ਭਾਬੀ ਨੇ ਮੈਂ ਕਿਹਾ ਚਾਹ ਲਿਆ ਦੋ, ਚਾਹ ਹਾਲੇ ਤੱਕ ਨਹੀਂ ਮੈਨੂੰ ਦਿੱਤੀ।
ਆ ਜਾਂਦੀ ਆ, ਉਹ ਮੈਗੀ ਬਣਾਉਂਦੀ ਪ੍ਰਿੰਸ ਵਾਸਤੇ।
ਮੈਨੂੰ ਲੱਗਦਾ ਭਾਬੀ ਮੇਰੇ ਤੋਂ ਨਾ ਗੁੱਸਾ ਕਰਦੀ ਜ਼ਿਆਦਾ।
ਨਹੀਂ, ਗੁੱਸਾ ਕਾਹਦਾ ਕਰਨਾ ਉਹਨੇ? ਗੁੱਸਾ ਨਹੀਂ ਕਰਦੀ ਉਹ।
ਅੱਛਾ।
ਹਾਂ, ਤੂੰ ਮੈਗੀ ਕਿਹਾ ਨਾ, ਤੈਨੂੰ ਵੀ ਬਣਾ ਕੇ ਦਊਗੀ। ਮੈਂ ਕਹਾ ਚਾਹ ਲਿਆ।
ਨਹੀਂ, ਮੈਗੀ ਖਾਓਗੇ ਤੁਸੀਂ?
ਨਹੀਂ, ਮੈਗੀ ਨੀ ਪੁੱਤ ਮੈਂ ਖਾਣੀ। ਮੈਂ ਅੱਜ ਕੱਲ ਦੇ ਜਵਾਕ ਖਾਂਦੇ ਮੈਗੀਆਂ ਖਾਣੀਆਂ ਹਨ।
ਲਿਆਓ।
ਰੋਬਨ ਨੂੰ ਦੇ ਦੇ, ਰੋਬਨ ਮੰਗਦਾ ਹੈ।
ਅਬੇ ਇੰਨੀ ਕੀ ਸੀਗੀ ਬਸ?
ਹਾਂ, ਬਸ ਇੰਨੀ ਸੀਗੀ।
ਇੰਨੀ ਕੀ ਪਤਾ ਹੋਰ ਹੋਣਾ ਹੈ ਨੀ ਕੀ?
ਨਹੀਂ ਮੰਮੀ ਜੀ, ਇੱਕੋ ਹੀ ਪੈਕੇਟ ਸੀਗਾ ਨਾ, ਤਾਂ ਫਿਰ ਇੰਨੀ ਕੁ ਬਚੀ ਸੀਗੀ।
ਤੇ ਪ੍ਰਿੰਸ ਨੂੰ ਥੋੜੀ ਘੱਟ ਦੇ ਦਿੰਦੀ, ਇਹਨੂੰ ਵੀ ਦੇ ਦਿੰਦੀ ਤੂੰ।
ਬਚੀ ਇੰਨੇ, ਹੁਣ ਮੈਂ ਕੀ ਕਰਦੀ? ਮੈਂ ਕਿਹਾ ਉਹਨਾਂ ਨੇ ਸਪੈਸ਼ਲ ਕਿਹਾ ਮੈਗੀ ਖਾਣੀ ਹੈ, ਉਹਨਾਂ ਲਈ ਬਣਾਈ ਸੀਗੀ ਮੈਂ। ਇਹਨੇ ਮੈਨੂੰ ਬਾਅਦ ਚ ਦੱਸਿਆ ਵੀ ਪਹਿਲਾਂ ਦੱਸ ਦਿੰਦਾ ਮੈਂ ਹੋਰ ਬਣਾ ਲੈਂਦੀ।
ਚੱਲ ਕੋਈ ਨੀ ਪੁੱਤ, ਥੋੜੀ ਚੀਜ਼ ਵੰਡ ਕੇ ਦੇ ਦਿੱਤੀ ਹੁੰਦੀ ਹੈ। ਇਹ ਨੀ ਵੀ ਜੇ ਉਹਨੂੰ ਜ਼ਿਆਦਾ ਦੇਣੀ ਤੇ ਇਹਨੂੰ ਥੋੜੀ ਦੇਣੀ, ਬਰਾਬਰ ਚੀਜ਼ ਦੇ ਦਿੱਤੀ ਹੁੰਦੀ। ਤੇ ਥੋੜੀ ਹੋਵੇ, ਥੋੜੀ ਜਿਹੀ ਗੁਜ਼ਾਰਾ ਕਰ ਲਈਦਾ ਹੁੰਦਾ।
ਕੋਈ ਗੱਲ ਨਹੀਂ, ਮੈਂ ਅੱਗੋਂ ਧਿਆਨ ਰੱਖਾਂਗੀ।
ਹਾਂ, ਧਿਆਨ ਰੱਖੀਗਾ ਤਾਂ ਬਰਾਬਰ ਚੀਜ਼ ਦਿਆ ਕਰ, ਇਹ ਵੀ ਤੇਰੇ ਭਰਾਵਾਂ ਵਰਗਾ ਆ।
ਹਾਂਜੀ।
ਚੱਲ ਖਾ ਲੈ ਪੁੱਤ ਇਹਨੇ ਕੁ।
ਚੱਲ ਮੈਂ ਖਾ ਲੈਂਦਾ। ਚੱਲ, ਭੂਆ ਦਾ ਫੋਨ ਆਇਆ ਸੀਗਾ?
ਭੂਆ ਤੇਰੀ ਦਾ ਫੋਨ ਆਇਆ ਸੀ, ਉਹ ਵੀ ਮੁੰਡੇ ਦਾ ਵਿਆਹ ਆਂਦੇ ਆ।
ਕਦੋਂ ਕਰਨਾ ਵਿਆਹ ਫਿਰ?
ਵਿਆਹ ਵੀ 2 ਕੁ ਮਹੀਨੇ ਠਹਿਰ ਗਏ ਆ।
ਅੱਛਾ।
ਕਰਦੇ ਫਿਰਦੇ ਤਿਆਰੀ ਵਿਆਹ ਦੀ ਵੀ।
ਮੈਂ ਤਾਂ ਕਹਿੰਦਾ ਫਿਰ ਆਪਾਂ ਵਿਆਹ ਤੋਂ ਬਾਅਦ ਹੀ ਆਪਾਂ ਕਰ ਲੈਂਦੇ ਕੰਮ ਕਿ ਪਹਿਲਾਂ ਸਿੱਖ ਲਈਏ?
ਨਹੀਂ, ਕੰਮ ਸਿੱਖਣਾ 2 ਮਹੀਨੇ ਪਏ ਆ, ਉਹ ਦੋ ਚਾਰ ਛੁੱਟੀਆਂ ਲਾ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਨਹੀਂ ਮੈਂ ਕਿਹਾ ਮੁੜ ਕੇ ਕਹਿਣ ਨਾ ਮਾਮੇ ਆਣੇ ਕੀ ਹਾਲੇ ਹੁਣੇ ਆਇਆ, ਫੇਰ ਛੁੱਟੀਆਂ ਕਰ ਲਈਆਂ ਉਹਨੇ।
ਨਹੀਂ ਕਹਿੰਦੇ, ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਨਾਲ ਵੀ ਵਿਆਹ ਵੀ ਆਪਾਂ ਜਾਣਾ ਹੈ।
ਚੱਲ ਫਿਰ ਮੈਨੂੰ ਦੱਸ ਦੋ, ਫਿਰ ਮੈਂ ਜਾਵਾਂ ਕੱਲ?
ਕੋਈ ਨੀ, ਕੱਲ ਜਾ ਆਈ ਤੂੰ, ਮੱਥਾ ਟੇਕ ਆ, ਪਰਮਾਤਮਾ ਦਾ ਨਾਮ ਲੈ ਕੇ ਨਾ ਕੰਮ ਆਪਣਾ ਸਿੱਖਣਾ ਚਾਲੂ ਕਰ ਦੇ ਤੂੰ।
ਠੀਕ ਹੈ, ਠੀਕ ਹੈ।
ਆਹੋ।
ਚੱਲ, ਠੀਕ ਹੈ।
ਗਾਲਾਂ ਪਵਾ ਕੇ ਰੱਖਤੀਆਂ ਰੋਬੀ ਨੇ ਐਵੇਂ ਮੇਰੀ। ਦੱਸ, ਮੈਗੀ ਦਿੱਤੀ ਹੈ, ਸ਼ੁਕਰ ਦੇ ਦਿੱਤੀ ਤੈਨੂੰ, ਮੈਂ ਤਾਂ ਦੇਣੀ ਵੀ ਨਹੀਂ ਸੀ। ਦੇਖ ਲੈ ਰੋਬਿਨ ਦੇ ਹਾਲ, ਮੰਮੀ ਤੋਂ ਗਾਲਾਂ ਪਵਾਤੀਆਂ।
ਕਿਉਂ?
ਕਹਿੰਦੇ ਇੰਨੀ ਕੀ ਮੈਗੀ ਦਿੱਤੀ ਇਹਨੂੰ, ਬਸ ਥੋੜੀ ਵੱਧ ਦੇ ਦੇਣੀ ਸੀਗੀ, ਪ੍ਰਿੰਸ ਨੂੰ ਘੱਟ ਦੇ ਦੇਣੀ ਸੀ, ਬਰਾਬਰ ਦੇਣੀ ਸੀਗੀ। ਇਹ ਕੀ ਗੱਲ ਹੁੰਦੀ ਹੈ ਦੱਸੋ? ਬਣਾਈ ਤਾਂ ਮੈਂ ਤੁਹਾਡੇ ਵਾਸਤੇ ਹੈ, ਉਹ ਤਾਂ ਅੱਧੀ ਆ ਗਿਆ ਵਿੱਚ।
ਤੇ ਮੰਮੀ ਤੁਸੀਂ ਕਹਿ ਨਹੀਂ ਸਕਦੇ?
ਮੈਂ ਕਿਹਾ ਵੀ ਹੈ, ਮੈਂ ਕਿਹਾ ਥੋੜੀ ਸੀਗੀ, ਕਹਿੰਦੇ ਮੈਂ ਉਹਨੂੰ ਵੀ ਘੱਟ ਦੇ ਦਿੰਦੀ।
ਲੈ, ਇਹਦਾ ਥੋੜੀ ਗੱਲ ਹੁੰਦੀ ਆ।
ਤੁਸੀਂ ਸਮਝਾ ਲਓ, ਮੈਂ ਪਹਿਲੇ ਹੀ ਕਹਿ ਦਿੱਤਾ ਵਾ। ਮੈਂ ਕਿਹਾ ਗਾਲਾਂ ਖਾਣਾ ਉਹਦੇ ਪਿੱਛੇ ਦੱਸੋ।
ਕਰਦਾ ਮੈਂ ਏਦਾਂ ਥੋੜੀ ਆ ਕਿ ਮੈਂ ਨਾਲੇ ਗੱਲ ਹੋਈ ਕਿ ਮਾਮੇ ਕੋਲ ਭੇਜਣਾ ਵਾ।
ਤੇ ਭੇਜੋ ਨਾ ਫਿਰ ਉਹਨੂੰ, ਮੇਰਾ ਵੀ ਖਹਿੜਾ ਛੁੱਟੇ ਉੱਤੋਂ।
ਮੈਂ ਤਾਂ ਕਿਹਾ ਵਾ, ਹੁਣ ਮੰਮੀ ਗੱਲ ਕਰੇ ਤਾਂ ਹੀ ਆ, ਮੰਮੀ ਤਾਂ ਗੱਲ ਨਹੀਂ ਕਰਦੀ ਕੋਈ।
ਤੁਸੀਂ ਸਮਝਾਓ ਮੰਮੀ ਨੂੰ।
ਮੈਂ ਮੰਮੀ ਨੂੰ ਸਮਝਾ
ਦੇਖ ਲਓ, ਬੜੇ ਆਰਾਮ ਨਾਲ ਉੱਥੇ ਬੈਠਾ ਹੋਇਆ ਵਾ, ਹੈਂ, ਗਾਲਾਂ ਪਵਾਤੀਆਂ ਮੇਰੇ।
ਉਹ ਜਿੱਪਾਂ ਨਾ ਰੋਬਨ ਬੰਦ ਕਰੀ ਜਾ, ਕੋਟੀ ਕੁੱਟੀ ਵੀ ਰੱਖ ਲੈ ਵਿੱਚ ਕੋਈ।
ਉਹ ਯਾਰ ਮੰਮੀ, ਗਰਮੀ ਆ, ਟ੍ਰੇਨ 'ਚ ਜਾਣਾ, ਕੁਛ ਨਹੀਂ ਹੁੰਦਾ ਉੱਥੇ।
ਨਹੀਂ, ਠੰਡ ਆ, ਕੱਲ ਨਾ ਮੀਂਹ ਇੰਨਾ ਪਿਆ ਵਾ ਤੇ ਠੰਡ ਹੈਗੀ ਆ।
ਉਹ ਯਾਰ ਨਹੀਂ, ਉੱਥੇ ਲੋੜ ਨਹੀਂ ਹੈਗੀ ਯਾਰ, ਮੈਂ ਬੈਗ ਭਾਰਾ ਕਿੱਥੇ ਮੈਂ ਲਈ ਫਿਰਨਾ। ਟੀ-ਸ਼ਰਟ ਲੈ ਲਈਆਂ ਦੋ ਤੇ ਇੱਕ ਸ਼ਰਟ ਲੈ ਲਈ ਆ, ਉਹ ਵੀ ਮੈਂ ਚੇਂਜ ਨਹੀਂ ਕੀਤੇ, ਗੰਦੇ ਹੀ ਹੋਣੇ ਕੱਪੜੇ ਜਾ ਕੇ।
ਗੰਦ ਮੁੜ ਕੇ ਜੇ ਠੰਡ ਲੱਗੀ ਫੇਰ ਉੱਥੇ ਕੀ ਪਾਏਗਾ?
ਨਹੀਂ, ਤੁਸੀਂ ਮੈਨੂੰ ਪੈਸੇ ਦਿਓ, ਜਾਵਾਂ, ਮੁੰਡੇ ਵੇਟ ਕਰਦੇ ਪਏ ਆ।
ਉੱਥੇ ਜਾ ਕੇ ਮੌਜ ਮਸਤੀ ਨਹੀਂ ਕਰਨੀ, ਠੀਕ ਹੈ? ਮੱਥਾ ਟੇਕਣ ਚੱਲੇ ਆ ਪਰਮਾਤਮਾ ਦਾ ਨਾਮ ਲੈ ਕੇ, ਤੇ ਮੱਥਾ ਟੇਕ ਕੇ ਸਿੱਧੇ ਘਰ ਨੂੰ ਆਉਣਾ, ਠੀਕ ਆ?
ਠੀਕ ਹੈ, ਠੀਕ ਹੈ।
ਇੱਧਰ ਉੱਧਰ ਨਹੀਂ ਫਿਰਨਾ ਜ਼ਿਆਦਾ।
ਨਹੀਂ ਨਹੀਂ, ਆਪਾਂ ਕੱਲ ਸ਼ਾਮਾਂ ਤੱਕ ਆ ਜਾਵਾਂਗੇ, ਕੋਈ ਚੱਕਰ ਨਹੀਂ।
ਆਹੋ।
ਚਲੋ ਠੀਕ ਆ। ਚਲ ਠੀਕ ਆ, ਚੰਗਾ ਫਿਰ ਚੱਲਾਂਗਾ।
ਚੰਗਾ, ਧਿਆਨ ਨਾਲ ਜਾਈਂ।
ਠੀਕ ਆ, ਠੀਕ ਆ, ਠੀਕ ਆ।
ਆ ਤੇ ਟਾਈਮ ਨਾਲ ਮੁੜ ਆਇਓ।
ਚੱਲ ਮੈਂ ਚੰਗਾ ਫਿਰ।
ਚੰਗਾ ਪੁੱਤ, ਧਿਆਨ ਨਾਲ ਜਾਈਂ।
ਮੰਮੀ, ਹੁਣ ਇਹ ਕਿੱਧਰ ਗਿਆ ਵਾ?
ਇਹ ਗਿਆ ਦਰਬਾਰ ਸਾਹਿਬ ਮੱਥਾ ਟੇਕਣ।
ਲੈ, ਇਹਨੂੰ ਕੰਮ ਕੰਮ ਕਿਤੇ ਲਾਓ।
ਕੰਮ ਤੇ ਉਹਨੇ ਕੀਤੀ ਗੱਲ, ਉਹ ਹੁਣ ਕੰਮ ਨੂੰ ਕਿਹਾ ਤੇ ਮਾਮੇ ਨੂੰ ਕਰ ਦੇਣੀ ਮੈਂ ਗੱਲ, ਇਹਨੇ ਉੱਥੇ ਜਾਣਾ ਹੈ।
ਲੈ, ਏਦਾਂ ਤੁਰੇ ਫਿਰੇ ਲਈ ਠੀਕ ਆ, ਬਸ ਤੁਰਿਆ ਰਵੇ।
ਹੁਣ ਇਹ ਕਹਿੰਦਾ ਮੈਂ ਦਰਬਾਰ ਸਾਹਿਬ ਮੱਥਾ ਟੇਕ ਆਵਾਂ, ਫੇਰ ਕੰਮ ਲੱਗੂਗਾ ਹੁਣ ਮੈਂ।
ਏਦਾਂ ਇਹਨੇ ਕਹੀ ਜਾਣਾ, ਕਦੀ ਕਿਤੇ ਨਿਕਲ ਜਾਣਾ, ਕਦੀ ਕਿਤੇ ਨਿਕਲ ਜਾਣਾ ਵਾ।
ਨਹੀਂ ਨਿਕਲਦਾ, ਹੁਣ ਉਹ ਕਹਿੰਦਾ ਵੀ ਮੈਂ ਕੰਮ ਕਰੂੰਗਾ, ਕੁਛ ਨਹੀਂ ਹੁੰਦਾ।
ਇਹ ਤਾਂ ਇਹਨੇ ਬਹੁਤ ਵਾਰੀ ਕਿਹਾ ਹੈਗਾ ਕੰਮ ਕਰੂਗਾ।
ਕੋਈ ਨਹੀਂ, ਉਹਨੇ ਕਿਹਾ ਹੁਣ ਮੈਂ ਮੱਥਾ ਟੇਕ ਕੇ ਆਣ ਕੇ ਕੰਮ ਤੇ ਲੱਗੂਗਾ, ਹੋਰ ਕੋਈ ਨਹੀਂ, ਮੈਂ ਕਿਤੇ ਨਹੀਂ ਜਾਂਦਾ।
ਔਰ ਨਾਲੇ ਮੈਂ ਕਹਿਣਾ ਕੀ ਗੱਲ ਹੋਈ ਸੀਗੀ?
ਕੋਈ ਗੱਲ ਨਹੀਂ ਹੋਈ ਮਹਿਕ ਨਾਲ।
ਉਹ ਅੰਦਰ ਰਸੋਈ ਚ ਰੋਣ ਡਈ ਸੀ।
ਉਹ ਮੈਗੀ ਵਾਲੇ ਰੋਬਨ ਕਹਿੰਦਾ ਮੈਨੂੰ ਥੋੜੀ ਜਿਹੀ ਦਿੱਤੀ ਹੈ ਤੇ ਮੈਂ ਕਿਹਾ ਚੱਲ ਇਹਨੂੰ ਥੋੜੀ ਹੋਰ ਪਾ ਦਿੰਦੀ।
ਹੁਣ ਜਿੰਨੀ ਕੁ ਹੈਗੀ ਤੇ ਬੰਦਾ ਓਨੀ ਦਊਗਾ, ਸਾਰੀ ਥੋੜੀ ਦੇ ਦਊਗਾ। ਅਸੀਂ ਆਪ ਵੀ ਤੇ ਥੋੜੀ ਬਹੁਤ ਖਾਣੀ ਆ।
ਤੇ ਉਹਦੇ ਨਾਲ ਕਿੰਨਾ ਕੁ ਫਰਕ ਪੈਣਾ ਜੇ ਇੰਨੀ ਉਹਨੂੰ ਭਰਾ ਦੇ ਦਿੰਦੇ ਨਿਆਣੇ ਦੇ।
ਤੇ ਫਿਰ ਉਹਨੂੰ ਬੋਲਣ ਦੀ ਕੀ ਲੋੜ ਸੀਗੀ?
ਉਹ ਤਾਂ ਕੁਛ ਨਹੀਂ ਬੋਲਿਆ।
ਉਹ ਕਹਿੰਦੀ ਕਿ ਮੈਨੂੰ ਬੋਲਿਆ ਵਾ।
ਉਹਨੂੰ ਤਾਂ ਮੈਂ ਇਹੀ ਕਿਹਾ ਵੀ ਤੂੰ ਉਹਨੂੰ ਥੋੜੀ ਮੈਗੀ ਹੋਰ ਦੇ ਦਿੰਦੀ, ਦੋਵਾਂ ਭਰਾਵਾਂ ਨੂੰ ਬਰਾਬਰ ਚੀਜ਼ ਦੇ ਦਿਆ ਕਰ।
10 ਦਾ ਪੈਕਟ ਆ, ਉਹਦੇ ਚ ਕਿੰਨੀ ਕੁ ਨਿਕਲ ਜੂਗੀ?
ਤੇ ਫਿਰ ਕੀ ਹੋ ਗਿਆ? ਤੂੰ ਉਹਦੇ ਮਗਰ ਲੱਗ ਗਿਆ ਹੁਣ ਜਨਾਨੀ ਦੇ। ਕੱਲ ਅਜੇ ਵਿਆਹ ਹੋਇਆ ਤੁਹਾਡਾ ਹੈ, ਅੱਜ ਤੁਹਾਡੇ ਪਰ ਨਿਕਲ ਆਏ ਆ। ਤੁਸੀਂ ਮਾੜਾ ਚੰਗਾ ਬੋਲਦੇ ਰਹਿੰਦੇ ਜੇ ਉਹਨੂੰ, ਕੀ ਗੱਲ?
ਹੁਣ ਜਿੰਨਾ ਕੁ ਹਿੱਸੇ ਆਂਦੀ ਉਸ ਹਿਸਾਬ ਨਾਲ ਹੀ ਦੇਣੇ ਆ, ਹੁਣ 10 ਰੁਪਏ ਦੀ ਮੈਂ ਕਿਲੋ ਥੋੜੀ ਦੇ ਦਾਂਗੇ।
ਤੇ ਜੇ ਇੰਨੀ ਤੇ ਇੰਨੀ ਉਹਨੂੰ ਵੀ ਨਾਲ ਬਰਾਬਰ ਦੇ ਦੇਣ, ਕੀ ਆਖਰ ਆਉਣ ਲੱਗੀ?
ਤੇ ਦੇ ਹੀ ਦਿੱਤੀ ਆ, ਅਸੀਂ ਰੱਖ ਥੋੜੀ ਲਈ ਆ।
ਜਾ ਕੰਮ ਕਰ ਜਾ ਕੇ ਆਪਣਾ, ਰੱਖ ਲਈ ਆ। ਦਿਮਾਗ ਕੀਤਾ ਖਰਾਬ ਇਹਨਾਂ ਨੇ। ਪਿਓ ਤੇਰਾ ਘਰ ਨਹੀਂ ਆ, ਮਗਰੋਂ ਉਹਨਾਂ ਨੇ ਵਾਧੂ ਸਾਨੂੰ ਦਿਮਾਗ ਮੇਰਾ ਖਰਾਬ ਕਰਕੇ ਰੱਖਿਆ ਇਹਨਾਂ ਨੇ। ਉਹ ਅਜੇ ਨਿਆਣਾ ਹੈਗਾ, ਇਹ ਕੰਮ ਦੇ ਮਗਰ ਲੱਗੇ, ਕੰਮ ਕਰ ਲੈ, ਕੰਮ ਕਰ ਲੈ, ਕਿੱਥੇ ਉਹਨੂੰ ਮੈਂ ਘਰੋਂ ਬਾਹਰ ਕੱਢਦਾ? ਕੀ ਕਰਾਂ ਇਹਨਾਂ ਨੂੰ, ਮੈਂ ਤੇ ਦਿਮਾਗ ਖਰਾਬ ਕੀਤਾ ਪਿਆ ਇਹਨਾਂ ਨੇ। ਮੈਂ ਕੀ ਕਰਦੀ ਪਈ ਆ?
ਕੁਛ ਨਹੀਂ ਮੰਮੀ, ਤੁਹਾਨੂੰ ਰੋਟੀ ਪਾਣੀ ਖਵਾਇਆ ਹੁਣੇ ਤੇ ਹੁਣ ਗੈਸ ਸਾਫ਼ ਕਰਦੀ ਪਈ ਸੀ।
ਅੱਛਾ।
ਹਾਂਜੀ, ਤੁਸੀਂ ਕਿੱਧਰ ਚੱਲੇ ਹੋ? ਤਿਆਰ ਹੋਏ ਹੋ?
ਮੈਂ ਤਿਆਰ ਹੋਈ ਆ, ਰੋਬਨ ਤੇ ਆ ਗਿਆ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਤੇਰੇ ਮਾਮੇ ਕੋਲ ਛੱਡ ਆਵਾਂ ਉਹਨੂੰ ਫਿਰ।
ਮਾਮੇ ਕੋਲ ਕਿਉਂ?
ਕੰਮ ਕਰਨ ਵਾਸਤੇ।
ਰਹਿਣ ਦੋ, ਤੁਸੀਂ ਕਿੱਥੇ ਭੇਜ ਰਹੇ ਹੋ ਇੰਨੀ ਦੂਰ ਮਾਮੇ ਘਰੇ? ਇੱਥੇ ਸਿੱਖ ਲੂਗਾ ਕਿਸੇ ਦੇ ਨੇੜੇ ਤੇੜੇ।
ਨੇੜੇ ਕੰਮ ਕਰਦਾ ਨਹੀਂ ਆ ਤੇ ਕੰਮ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ।
ਕੰਮ ਤਾਂ ਕਰਨਾ ਪੈਣਾ ਮੰਮੀ ਜੀ, ਮੈਂ ਕਿਹਾ ਐਵੇਂ ਮੁੰਡਾ ਛੋਟਾ ਹੀ ਆ ਹਲੇ, ਕਿਹੜਾ ਇੰਨਾ ਵੱਡਾ ਹੈਗਾ ਵਾ, ਉਹਨੂੰ ਭੇਜ ਰਹੇ ਹੋ ਇੰਨੀ ਦੂਰ ਤੁਸੀਂ।
ਕੋਈ ਨਹੀਂ, ਉੱਥੇ ਵੀ ਆਪਣਾ ਘਰ ਹੀ ਆ, ਮਾਮਿਆਂ ਨੂੰ ਕਹਿਣਾ ਕਿ ਦੂਰ ਘਰ ਥੋੜੀ।
ਉਹ ਤੁਹਾਡੀ ਗੱਲ ਸਹੀ ਹੈ, ਮੈਂ ਤਾਂ ਓਦਾਂ ਗੱਲ ਕਰਦੀ ਸੀ ਨਾ, ਮੈਂ ਕਿਹਾ ਚੱਲ ਮੁੰਡੇ ਨੂੰ ਕੀ ਭੇਜਣਾ ਬਾਹਰ।
ਕਿਸੇ ਕੋਲ ਲਵਾਵਾਂਗੇ ਕਿਤੇ ਕੰਮ ਤੇ, ਫਿਰ ਇਹਨੇ ਕਿਸੇ ਦੀ ਗੱਲ ਕੀਤੀ, ਓਦਾਂ ਇਹਨੇ ਆਖਣਾ ਮੈਨੂੰ ਗੁੱਸਾ ਲੱਗਦਾ, ਫਲਾਣਾ ਢਮਕਾਣਾ, ਤੇ ਮਾਮਾ ਹੈ, ਚੱਲ ਜੇ ਗੱਲ ਕਰ ਵੀ ਦਊਗਾ ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਉਹ ਤਾਂ ਹੈਗਾ ਹੀ ਆ।
ਹਾਂ, ਚੱਲ ਕੰਮ ਸਿੱਖ ਲੂਗਾ।
ਬਾਕੀ ਦੇਖ ਲਓ, ਇੱਕ ਵਾਰੀ ਸੋਚ ਲਓ ਜੀ।
ਉਹ ਤੇ ਮੈਂ ਸੋਚਿਆ, ਮੈਂ ਚੱਲ ਕੋਈ ਗੱਲ ਨੀ।
ਚਲੋ ਠੀਕ ਹੈ।
ਹਾਂ, ਚੱਲ ਫਿਰ ਮੈਂ ਹੋ ਆਵਾਂ ਨਾ।
ਠੀਕ ਹੈ।
ਹਾਂ।
ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ।
ਚੱਲ ਫਿਰ ਮੈਂ ਹੁਣ ਤਿਆਰ ਤੇ ਹੋਈ ਆਂ, ਮੈਂ ਤੈਨੂੰ ਛੱਡ ਹੀ ਆਵਾਂ ਮਾਮਾ ਤੇਰੇ ਕੋਲ।
ਚਲੋ ਫਿਰ ਚੱਲੀਏ।
ਹਾਂ, ਜਾਣਾ ਤਾਂ ਹੈਗਾ ਹੀ ਆ, ਮੈਂ ਕਿਹਾ ਚੱਲ ਛੱਡ ਆਵਾਂ। ਤੇ ਮੈਂ ਕਿਹਾ ਆਖਣ ਡਈ ਆ ਵੀ ਰਹਿਣ ਦੇ, ਨਾ ਘਲਾ, ਨਾ ਘਲਾ, ਇੱਥੇ ਕੋਈ ਕੰਮ ਕਰ ਲੈਂਦਾ ਹੈ।
ਚਲੋ ਚਲੋ। ਅੱਛਾ। ਹਾਂਜੀ।
ਪਰ ਇੱਥੇ ਤਾਂ ਕੋਈ ਕੰਮ ਨਹੀਂ ਕਰਦਾ, ਮੁੰਡਿਆਂ ਦੇ ਨਾਲ ਘੁੰਮਣ ਫਿਰਨ ਚੱਲ ਜਾਂਦਾ ਹੈ।
ਯਾਰ ਮੰਮੀ, ਮੈਂ ਹੁਣ ਤਾਂ ਪਲੱਸ 2 ਕੀਤੀ ਆ, ਤੁਸੀਂ ਕਹਿੰਦੇ ਵੀ ਮੈਂ ਕਿਹਾ ਚਲੋ ਮਾਮੇ ਘਰੇ ਸਿੱਖਣ ਚੱਲ ਜਾਂਦਾ ਵਾਂ, ਹੁਣ ਮੈਂ ਕੀ ਕਰਾਂ?
ਤੇ ਉਹ ਤੇ ਮੈਂ ਤੇਰੇ ਮਾਮੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਚੱਲ ਭੇਜ ਦੇ।
ਚਲੋ ਫਿਰ ਮੈਂ ਛੱਡ ਆਵਾਂ, ਹੋਰ ਕੀ ਆ।
ਹੈਂ, ਤੇ ਮੈਂ ਕਿਹਾ ਚੱਲ ਤਾਂ ਹੀ ਕਿਹਾ, ਮੈਂ ਚੱਲ ਛੱਡ ਆਵਾਂ, ਫਿਰ ਇੱਥੇ ਵੀ ਘੁੰਮਦਾ ਰਹਿਣਾ ਤੂੰ।
ਚਲੋ ਫਿਰ ਚੱਲੀਏ, ਆ ਜਾਓ।
ਤੇ ਜੇ ਕੋਈ ਚੰਗੀ ਮਾੜੀ ਮਾਮੇ ਨਾਲ ਗੱਲ ਕੀਤੀ ਵੀ ਓਦਾਂ ਹੀ ਤੈਨੂੰ ਗੁੱਸੇ ਨਾਲ, ਤੇ ਤੂੰ ਗੁੱਸਾ ਨਹੀਂ ਉਹਦਾ ਮੰਨਣਾ।
ਨਹੀਂ, ਹੁਣ ਸਿੱਖਣ ਹੀ ਚੱਲੇ, ਮੈਂ ਗੁੱਸਾ ਕਾਹਦਾ ਕਰਨਾ, ਤੁਸੀਂ ਭੇਜਿਆ ਸਿੱਖ ਹੀ ਆਉਂਗਾ।
ਆਹੋ, ਬਸ ਪਿਆਰ ਦੇ ਨਾਲ ਹੀ ਉਹਦੇ ਨਾਲ ਗੱਲ ਕਰਨੀ ਆ। ਜੇ ਗੁੱਸੇ ਨਾਲ ਕੋਈ ਗੱਲ ਬੋਲਦੇ ਤੇ ਗੁੱਸਾ ਨਹੀਂ ਕਰਨਾ ਤੂੰ ਕੋਈ।
ਠੀਕ ਹੈ, ਠੀਕ ਹੈ, ਚਲੋ।
ਹਾਂ। ਪੌੜੀਆਂ ਬੜੀਆਂ ਇਹਨਾਂ ਦੀਆਂ ਵੱਡੀਆਂ ਵੱਡੀਆਂ।
ਆਪਣੇ ਨਾਲੋਂ ਤਿੱਖੀਆਂ ਥੋੜੀਆਂ ਨਾ।
ਆਹ ਉੱਚੀਆਂ ਬੜੀਆਂ ਬਣਾਈਆਂ ਇਹਨਾਂ ਨੇ।
ਚੱਲ ਮਾਮੇ ਘਰੇ ਵੀ ਆ ਗਏ ਆ।
ਹੋਰ ਘਰੇ ਹੋਣਾ, ਅੱਜ ਛੁੱਟੀ ਆ।
ਮਾਮਾ ਘਰੇ ਹੀ ਹੋਊਗਾ? ਅੱਛਾ।
ਅੱਜ ਕਿ ਤੁਸੀਂ ਫੋਨ ਤੇ ਬੈਠੇ ਹੋਏ, ਕੀ ਗੱਲ ਹੋਈ ਆ?
ਉਹ ਗੱਲ ਕਾਹਦੀ ਹੋਣੀ ਯਾਰ, ਟੈਨਸ਼ਨ ਜੀ ਪਈ ਆ।
ਹਾਂ, ਕਾਹਦੀ ਟੈਨਸ਼ਨ ਪਈ ਆ?
ਟੈਨਸ਼ਨ ਇਹ ਆ, ਮੁੰਡਾ ਸੀ ਜਿਹੜਾ ਪੁਰਾਣਾ ਤੇ ਉਹਦੇ ਦੁਕਾਨ ਤੋਂ ਗਿਆ ਹਟ।
ਹੂੰ। ਅੱਛਾ।
ਬਸ ਕਹਿੰਦਾ ਮੈਂ ਤੇ ਕੰਮ ਕਰਨਾ ਨਹੀਂ ਹੈਗਾ, ਤੇ ਉਹ ਹਟ ਗਿਆ ਵਾ।
ਹੂੰ।
ਟੈਨਸ਼ਨ ਇਹ ਆ ਕਿ ਜੋ ਦੁਕਾਨਦਾਰੀ ਉਹਨੇ ਸਾਂਭੀ ਹੋਈ, ਬਾਕੀ ਮੁੰਡੇ ਜੇ ਥੋੜਾ ਘੱਟ ਸਿੱਖੇ ਆ।
ਅੱਛਾ।
ਬੰਦੇ ਦੀ ਵੀ ਲੋੜ ਆ ਜ਼ਰੂਰੀ, ਬੰਦਾ ਜੇ ਕੋਈ ਮਿਲਦਾ ਨਹੀਂ।
ਉਹ ਗੋਗੀ ਦਾ ਫੋਨ ਆਇਆ ਸੀ ਅੱਜ।
ਅੱਛਾ।
ਹਾਂ, ਉਹ ਕਹਿੰਦੀ ਰੋਬਨ ਨੂੰ ਲੈ ਕੇ ਆਉਣੀ ਆ, ਛੱਡ ਕੇ ਜਾਣਾ ਥੋੜੇ ਕੁ ਦਿਨ, ਕੰਮ ਕੁਮ ਕਹਿੰਦੀ ਸਿਖਾ ਦੇਗਾ ਮਾਮਾ।
ਹਾਂ। ਅੱਛਾ ਅੱਛਾ।
ਚਲ ਕੋਈ ਨੀ, ਰੋਬਨ ਨੇ ਆ ਜਾਣਾ ਵਾ, ਨਾਲੇ ਉਹ ਕੰਮ ਸਿੱਖ ਲੂਗਾ।
ਉਹ ਆ ਤੇ ਜਾਣਾ ਇਹਨੂੰ ਹੁਣ, ਆ ਤੇ ਜਾਣਾ ਗੱਲ ਵੱਖਰੀ, ਫਿਰ ਆਪਣੇ ਕੋਲ ਵੀ ਰਹੂਗਾ।
ਫਿਰ ਕੀ ਕੋਲ ਰਹੂਗਾ ਤੇ ਕੰਮ ਵੀ ਨਾਲੇ ਸਿੱਖ ਜੂਗਾ, ਨਾਲੇ ਸਾਨੂੰ ਵੀ ਕਿਸੇ ਵੇਲੇ ਕੋਈ ਮੰਗਾਉਣਾ ਪੈਂਦਾ ਵਾ ਤੇ ਚੱਲ ਘਰ ਦਾ ਵੀ।
ਉਹ ਯਾਰ ਕੰਮ ਦੀ ਨਹੀਂ ਗੱਲ ਕੋਈ ਅਜੇ, ਹੁਣ ਉਹ ਬੰਦਾ ਟ੍ਰੇਨਡ ਹੀ, ਇਹ ਬੰਦੇ ਨੇ ਨਵੇਂ ਨੂੰ ਸਿਰ ਖਪਾਈ ਕਰਨੀ ਪੈਣੀ ਆ।
ਚੱਲ ਚੱਲ ਕੋਈ ਨੀ, ਉਹ ਸਿੱਖ ਲੂਗਾ, ਆ ਕੇ ਵੇਖ ਲਓ, 4-5 ਦਿਨ ਰਹੂਗਾ, ਤੁਸੀਂ ਵੇਖ ਲਓ ਕਿੱਦਾਂ ਦਾ ਕੰਮ ਕਰਦਾ ਵਾ।
ਕੰਮ ਕੀ ਕਰਨਾ ਜੇ ਤੈਨੂੰ ਸਿਖਾਉਣਾ ਪੈਣਾ, ਉਹਦੇ ਜੇ ਕਿਹੜਾ ਕੰਮ ਕਰਦਾ ਵਿਹਲਾ ਦੇ ਘਰੇ। ਕਈ ਵਾਰ ਤੇ ਕਹਿੰਦੀ ਵੀ ਵਿਹਲਾ, ਕੰਮ ਤੇ ਕੋਈ ਕਰਦਾ ਨਹੀਂ।
ਹੂੰ। ਹੂੰ।
ਚਲੋ ਤੇ ਤੂੰ ਕਹਿਣ ਦੀ ਫੋਨ ਆਇਆ ਉਹਦਾ ਗੱਲ ਤੇ ਮੈਨੂੰ ਵੀ ਇੱਕ ਦੋ ਵਾਰੀ ਉਹਨੇ ਕਿਹਾ ਵਾ ਵੀ ਕੰਮ ਨਹੀਂ ਕਰਦਾ, ਇਹਨੂੰ ਕੰਮ ਤੇ ਰੱਖ ਲਾ।
ਹਾਂ, ਚੱਲ ਕੋਈ ਨੀ, ਫਿਰ ਉਹਨੂੰ ਜਦੋਂ ਮਾਮੇ ਦਾ ਹਿਸਾਬ ਲੱਗ ਜੂਗਾ ਸਿੱਖ ਜੂਗਾ। ਕੋਈ ਥੋੜਾ ਜਿਹਾ ਉਹਨੂੰ ਰੋਅਬ ਪਾ ਕੇ ਨਾ ਸਿਖਾਇਓ, ਪਿਆਰ ਨਾਲ ਸਿਖਾਇਓ, ਸਿੱਖ ਜੂਗਾ।
ਚੱਲ ਦੇਖਦੇ ਆ ਫਿਰ।
ਨਾਲੇ ਘਰ ਦਾ ਬੰਦਾ ਵਾ।
ਬਾਕੀ ਵੇਖਦੇ ਹੈਂ।
ਆਉਣ ਹੀ ਵਾਲੇ ਆ, ਆਉਣ ਹੀ ਵਾਲੇ ਆ, ਕਹਿਣ ਡਈ ਵੀ ਤੁਰ ਪਏ ਆ ਘਰੋਂ।
ਆਇਆ ਫੋਨ ਤੈਨੂੰ?
ਆਹੋ, ਆਇਆ ਸੀ ਤੇ ਮੈਂ ਤਾਂ ਹੀ ਮਸਾਲਾ ਗੁੱਟਦੀ ਵੀ, ਮੈਂ ਚੱਲ ਸਬਜ਼ੀ ਸੁਬਜ਼ੀ ਉਹਨਾਂ ਦੇ ਅੰਦਰ ਬਣਾ ਲੈਣੀ ਆ।
ਚੱਲ। ਅੱਛਾ।
ਲੈ, ਉਹਨਾਂ ਦਾ ਨਾਂ ਲਿਆ ਸੀ, ਉਹ ਆ ਹੀ ਗਏ ਆ।
ਆ ਗਏ ਆ।
ਲੈ, ਹੁਣੇ ਗੱਲ ਕਰਦੇ ਪਈ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਰਮਨ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਜੀ, ਤੁਸੀਂ ਸੁਣਾਓ?
ਹਾਂ, ਅੱਜ ਹੁਣੇ ਗੱਲ ਹੀ ਕਰਨ ਦੇ ਸੀ
ਬਾ ਵਧੀਆ।
ਸਤਿ ਸ਼੍ਰੀ ਅਕਾਲ।
ਠੀਕ ਆ।
ਮਾਮੇ ਤੇਰੇ ਨਾਲ।
ਹਾਂ,
ਠੀਕ ਠਾਕ ਆ?
ਵਧੀਆ ਵਧੀਆ, ਕਿੱਦਾਂ?
ਪਾਣੀ ਲੈ ਕੇ।
ਬਾਕੀ?
ਹਾਂ, ਵਧੀਆ, ਠੀਕ ਠਾਕ, ਤੁਸੀਂ ਆਪਣੀ ਸੁਣਾਓ।
ਠੀਕ ਆ
ਆ ਮਾਮਾ ਜੀ ਘਰੇ ਆ ਗਏ ਟਾਈਮ ਨਹੀਂ ਅੱਜ?
ਯਾਰ, ਬਸ ਏਦਾਂ ਹੀ, ਕੰਮ ਕਾਰ ਥੋੜਾ ਘੱਟ ਹੀ।
ਹਾਂ।
ਮੁੰਡਾ ਵੀ ਇੱਕ ਹੈਗਾ ਹੀ ਜਿਹੜਾ ਪਹਿਲਾਂ ਕੰਮ ਕਾਰ ਕਰਦਾ।
ਅੱਛਾ।
ਅੱਛਾ।
ਉਹ ਕਹਿੰਦਾ ਪਿੰਡ ਜਾਣਾ, ਪਿੰਡ ਜਾਣਾ। ਉਹ ਵੀ ਹੁਣ ਚੱਲ ਗਿਆ, ਪਤਾ ਨਹੀਂ ਹੁਣ ਅਜੇ ਆਉਂਦਾ ਕਿ ਨਹੀਂ ਆਉਂਦਾ। ਉਹ ਦੂਜੇ ਮੁੰਡੇ ਹੈਗੇ ਆ, ਉਹ ਜੇ ਕੰਮ ਘੱਟ ਕਰਦੇ ਆ।
ਅੱਛਾ।
ਉਹ ਇਹ ਮੈਨੂੰ ਪੁੱਛਣ ਡਈ ਤੇ ਮੈਂ ਕਿਹਾ ਮੁੰਡਾ ਉਹ ਕਹਿੰਦਾ ਮੈਂ ਪਿੰਡ ਜਾਣਾ, ਚੱਲ ਤੇ ਗਿਆ ਵਾ, ਪਤਾ ਨਹੀਂ ਕਦੋਂ ਆਉਂਦਾ ਕਦੋਂ ਨਹੀਂ। ਕਹਿੰਦਾ ਜੀ ਮੈਂ ਵੇਖਦਾ ਮਹੀਨਾ ਲਾਉਣਾ ਕਿ 2 ਮਹੀਨੇ ਲਾਉਣਾ।
ਤੇ ਮੈਂ ਵੀ ਇਸੇ ਕੰਮ ਲਈ ਆਈ ਆ।
ਤੇ ਅੱਛਾ।
ਮੈਂ ਰੋਬਨ ਨੂੰ ਮੈਂ ਕਿਹਾ ਚੱਲ ਕੰਮ ਸਿਖਾ ਦੋ, ਤੁਹਾਨੂੰ ਅੱਗੇ ਵੀ ਫੋਨ ਕੀਤਾ ਸੀ ਮੈਂ ਇੱਕ ਵਾਰੀ।
ਆਹ ਰਾਜ ਦੱਸਦੀ ਵੀ ਆ ਮੈਨੂੰ ਕਿਹਾ ਵਾ ਤੂੰ ਕੰਮ ਤੇ ਕੰਮ ਹੋ ਉਦੋਂ ਦਾ ਕੁਝ ਨਹੀਂ ਕਰਨੇ ਨਾਲੇ ਕਹਿੰਦੀ ਜਾਂਦਾ ਕੰਮ ਤੇ ਜਾਂਦਾ।
ਪਾਣੀ ਪੀ ਲੈ ਰੋਬਨ।
ਨਾ ਫਿਰ ਉਹਦੀ ਪ੍ਰਿੰਸ ਨਾਲ ਭੇਜਿਆ ਨਾ, ਇਹਦੀ ਸੈਟਿੰਗ ਜੀ ਨਹੀਂ ਹੋਈ ਉਹ।
ਅੱਛਾ।
ਹਾਂ, ਇਹ ਕਰਕੇ ਫਿਰ ਇਹ ਹਟ ਗਿਆ ਉੱਥੋਂ। ਹਾਂ ਤੇ ਫਿਰ
ਚੱਲ ਕੋਈ ਨਹੀਂ, ਫਿਰ ਆ ਗਿਆ ਤੇ ਹੁਣ ਖੜਿਆ ਕਰੂ ਨਾਲ ਫਿਰ ਦੁਕਾਨ ਤੇ, ਹੋਰ ਕੀ।
ਹਾਂ, ਫਿਰ ਮੈਂ ਤਾਂ ਹੀ ਤੈਨੂੰ ਉਦੋਂ ਫੋਨ ਕੀਤਾ, ਮੈਂ ਕਿਹਾ ਚੱਲ ਇੱਥੇ ਵਿਹਲਾ ਮੁੰਡਿਆਂ ਨਾਲ ਘੁੰਮਦਾ ਆ। ਤੇ ਹਾਂ,
ਆਹੋ, ਅੱਜ ਕੱਲ ਤੇ ਫਿਰ ਤੈਨੂੰ ਪਤਾ ਹੀ ਆ, ਵਿਹਲੜ ਤੇ ਜਿੱਧਰ ਮਰਜੀ ਇੱਧਰ ਨਿਕਲ ਗਏ, ਉੱਧਰ ਨਿਕਲ ਗਏ।
ਸੰਗਤ ਮਾੜੀ ਆ ਫਿਰ ਘੁੰਮਣ ਫਿਰਨ ਵਾਲੇ, ਤੁਹਾਨੂੰ ਪਤਾ ਅੱਜ ਕੱਲ ਨਿਆਣੇ ਵਿਗੜ ਜਾਂਦੇ ਝੱਟ।
ਚੱਲ ਕੋਈ ਨਹੀਂ।
ਨਹੀਂ ਨਹੀਂ, ਕੋਈ ਨੀ। ਮੈਂ ਤਾਂ ਗੱਲ ਹੀ ਕਰਦੀ, ਤੁਹਾਨੂੰ ਯਾਦ ਹੀ ਕਰਨੀ, ਤੂੰ ਆ ਗਈ।
ਨਹੀਂ, ਮੰਮੀ ਦਾ ਵਾਹਵਾ ਦੇਣਾ ਦੀ ਕਹਿੰਦੀ ਕਿ ਚੱਲ ਜਾ ਮਾਮੇ ਘਰੇ, ਮੈਂ ਕਿਹਾ ਨਹੀਂ, ਮੈਨੂੰ ਛੱਡ ਕੇ ਆ, ਮੈਂ ਤਾਂ ਜਾਣਾ ਤੁਹਾਡੇ ਨਾਲ।
ਚੱਲ ਲੈ, ਤੂੰ ਕੱਲਾ ਹੀ ਆ ਜਾਂਦਾ, ਮੰਮੀ ਨੂੰ ਕੀ ਕਰਨ ਲਿਆਣਾ ਹੀ ਹੈ?
ਨਹੀਂ, ਇਹ ਤੇ ਮੈਂ ਗੱਲ ਹੋਈ।
ਮੈਂ ਤਾਂ ਨਹੀਂ, ਚੱਲ ਇਸੇ ਬਹਾਨੇ ਤੇਰੀ ਮੰਮੀ ਮਿਲ ਗਈ।
ਹਾਂਜੀ ਹਾਂਜੀ।
ਹਾਂ।
ਗੱਲ ਕੋਈ ਨਹੀਂ, ਬਣਾ ਰੋਟੀ ਪਾਣੀ ਤੂੰ, ਕੋਈ ਗੱਲ ਨੀ।
ਹਾਂ ਆ, ਮੈਂ ਚੱਲ ਫਿਰ, ਚੱਲ ਚਾਹ ਚੂ ਬਣਾਉਣੀ ਆ ਨਾ ਫੇਰ।
ਹਾਂ।